ਲਓ ਜੀ, ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਕੀਰਤਪੁਰ ਸਾਹਿਬ। ਬਈ ਜੇ ਤੁਹਾਡੇ ਮਨ 'ਚ ਕੋਈ ਹੰਕਾਰ ਆ ਨਾ, ਕਿਸੇ ਜਾਇਦਾਦ ਦਾ ਜਾਂ ਧਨ ਦੌਲਤ ਦਾ ਜਾਂ ਕਿਸੇ ਸ਼ੋਹਰਤ ਦਾ ਜਾਂ ਵੱਡੇ ਬਿਜ਼ਨਸ ਦਾ ਜਾਂ ਵੱਡੀ ਕਿਸੇ ਨੌਕਰੀ ਦਾ, ਤਾਂ ਇਸ ਸਥਾਨ ਤੇ ਆ ਕੇ ਤੁਸੀਂ ਦਸ ਮਿੰਟ ਜ਼ਰੂਰ ਬੈਠੋ। ਇੱਥੇ ਵੱਡੇ ਵੱਡੇ ਜਿਹੜੇ ਕਰੋੜਾਪਤੀ ਆ, ਉਹਨਾਂ ਦਾ ਹੰਕਾਰ ਵੀ ਖਤਮ ਹੋ ਜਾਂਦਾ। ਇਸ ਸਥਾਨ ਤੇ ਵਿਛੜੀਆਂ ਰੂਹਾਂ ਦੇ ਫੁੱਲ ਪੈਂਦੇ ਆ। ਬਈ ਦੁਨੀਆ ਐਵੇਂ ਮੇਰੀ ਮੇਰੀ ਕਰਦੀ ਫਿਰਦੀ ਆ, ਕੁਝ ਵੀ ਕਿਸੇ ਦੇ ਨਾਲ ਨਹੀਂ ਜਾਣਾ, ਸਭ ਕੁਝ ਇੱਥੇ ਰਹਿ ਜਾਣਾ। ਆਹ ਦੇਖੋ ਤੁਸੀਂ ਬਾਈ, ਕੁਝ ਕੁ ਜਿਹੜੀਆਂ ਅਰਥੀਆਂ ਉਹ ਨਜ਼ਰ ਆਉਂਦੀਆਂ, ਬਾਕੀ ਸਭ ਕੁਝ ਉਸ ਜਲ ਦੇ ਵਿੱਚ ਪ੍ਰਵਾਹ ਹੋ ਜਾਣਾ। ਬਈ ਨੇਕ ਕੰਮ ਕਰਿਆ ਕਰੋ, ਚੰਗੇ ਕੰਮ ਕਰਿਆ ਕਰੋ, ਪੁੰਨ ਦਾਨ ਕਰਿਆ ਕਰੋ, ਕਿਸੇ ਗਰੀਬ ਦੀ ਮਦਦ ਕਰਿਆ ਕਰੋ, ਜਿਹੜਾ ਉਸ ਮਾਲਕ ਦੇ, ਉਸ ਵਾਹਿਗੁਰੂ ਦੇ, ਉਸ ਪ੍ਰਮਾਤਮਾ ਦੇ ਘਰ ਜਾ ਕੇ ਵੀ ਤੁਹਾਡਾ ਸਹਾਈ ਹੋਣ, ਤੁਹਾਡਾ ਸੁਰਗਾਂ 'ਚ ਵਾਸਾ ਹੋਵੇ। ਜੇ ਮਾੜੇ ਕੰਮ ਕਰਾਂਗੇ ਤਾਂ ਨਰਕਾਂ ਦੇ ਵਿੱਚ ਜਾਵਾਂਗੇ ਬਈ। ਨੇਕ ਕੰਮ ਕਰਿਆ ਕਰੋ, ਚੰਗੇ ਕੰਮ ਕਰਿਆ ਕਰੋ, ਤਾਂ ਕਿ ਦੁਨੀਆ ਤੇ ਵੀ ਤੁਹਾਨੂੰ ਲੋਕ ਕਹਿਣ ਵੀ ਚੰਗਾ ਇਨਸਾਨ ਸੀ। ਪਿੱਛੇ ਵੀ ਕੁਝ ਛੱਡ ਕੇ ਜਾਓ ਤੇ ਉਸ ਵਾਹਿਗੁਰੂ ਦੇ ਘਰ ਵੀ ਕੁਝ ਲੈ ਕੇ ਜਾਓ। ਬਈ ਆ ਦੁਨੀਆ ਤੇ ਜਿਹੜਾ ਪ੍ਰਮਾਤਮਾ ਦਾ ਨਾਂ ਬਸ ਆਹ ਹੀ ਨਾਲ ਜਾਣਾ, ਸਭ ਕੁਝ ਇੱਥੇ ਰਹਿ ਜਾਣਾ ਬਈ। ਪਿਆਰ ਨਾਲ ਰਿਹਾ ਕਰੋ, ਕਿਸੇ ਗਰੀਬ ਦੀ ਹੈਲਪ ਕਰਿਆ ਕਰੋ, ਭੁੱਖੇ ਨੂੰ ਭੋਜਨ ਛਕਾ ਦਿਆ ਕਰੋ। ਆਹ ਹੀ ਸਭ ਤੋਂ ਵੱਡਾ ਪੁੰਨ ਆ ਬਈ, ਇਨਸਾਨੀਅਤ ਆਹ ਹੀ ਹੁੰਦੀ ਆ। ਉਸ ਮਾਲਕ ਨੂੰ ਦੋ ਟਾਈਮ ਚੇਤੇ ਕਰਿਆ ਕਰੋ, ਜਿੰਨਾ ਦਿੱਤਾ ਉਹਦੇ ਵਿੱਚ ਸਬਰ ਰੱਖਿਆ ਕਰੋ। ਤੇ ਜੇ ਵੀਡੀਓ ਦਾ ਮੈਸੇਜ ਵਧੀਆ ਲੱਗਿਆ ਤਾਂ ਵਾਹਿਗੁਰੂ ਜੀ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਕਰ ਲਓ ਫੋਲੋ। ਸਾਰੇ ਦੋਸਤਾਂ ਦਾ ਧੰਨਵਾਦ ਜੀ।